ਲੈ ਵੀ ਮੁੰਡਿਓ, ਆਹ ਪ੍ਰਫਾਤੂਰਾ ਤੁਹਾਨੂੰ ਵਿਖਾਤਾ, ਸਾਈਨ ਕਰਦੇ ਵਿਖਾਤਾ, ਇਹਦੇ ਤੇ ਮਾਲਕ ਨੇ ਸਾਈਨ ਕੀਤੇ ਆ ਪ੍ਰਫਾਤੂਰੇ ਜਾ ਕੇ, ਹਨਾ। ਤੇ ਆਹ ਮਿਲ ਗਈ ਆ ਕਿੱਟ। ਕਿੱਟ ਦੇ ਵਿੱਚ ਜਿਹੜੇ ਫਾਰਮ ਆ, ਕੋਡੀ ਫਿਸਕਾਲੇ ਹੋ ਗਿਆ, ਤੇ ਆਹ ਫੜੀਂ, ਆਹ ਕੋਡੀ ਫਿਸਕਾਲੇ ਮਿਲਦਾ ਹੁੰਦਾ ਪ੍ਰਫਾਤੂਰੇ ਚੋਂ। ਇੱਕ ਰੌਲਾ ਬਹੁਤ ਪੈਂਦਾ ਵੀ ਮੋਦੈਲੋ 209, ਮੋਦੈਲੋ 209 ਮੰਗਦੇ ਹੁੰਦੇ ਆ, ਜਿਹਦਾ ਪ੍ਰਫਾਤੂਰਾ ਨਾ ਹੋਇਆ ਹੋਵੇ, ਫਿੰਗਰਾਂ ਤੇ ਮੰਗਦੇ ਹੁੰਦੇ ਆ। ਆਹ ਹੁੰਦਾ ਮੋਦੈਲੋ 209, ਆਹ ਇੱਥੇ ਲਿਖਿਆ ਮਾਡਲ 209। ਇਹ ਜ਼ਰੂਰੀ ਹੁੰਦਾ, ਇਹਦੇ ਤੇ ਸਾਈਨ ਹੁੰਦੇ ਆ ਮਾਲਕ ਦੇ ਤੇ ਕਰਿੰਦੇ ਦੇ ਪ੍ਰਫਾਤੂਰੇ ਦੇ ਵਿੱਚ। ਤੇ ਉਸ ਤੋਂ ਬਾਅਦ ਆਹ ਵੀ ਮੋਦੈਲੋ 209 ਤੇ ਆਹ ਇੱਕ ਭਰ ਕੇ ਡਾਕਖਾਨੇ ਜਮ੍ਹਾਂ ਕਰਾਉਣੀ ਪੈਂਦੀ ਆ। 80 ਯੂਰੋ ਦਾ ਇਹ ਮੱਥਾ ਟੇਕਣਾ ਡਾਕਖਾਨੇ ਪਹਿਲਾਂ ਤਾਂ, ਠੀਕ ਆ। ਪ੍ਰਫਾਤੂਰਾ ਹੋ ਗਿਆ ਮਿੱਤਰੋ। ਪ੍ਰਫਾਤੂਰਾ ਮੈਂ ਦੱਸਣ ਦਾ ਮਤਲਬ ਇਹੀ ਆ ਵੀ ਪ੍ਰਫਾਤੂਰੇ ਦੇ ਵਿੱਚ ਡਾਕੂਮੈਂਟ ਕਿਹੜੇ ਕਿਹੜੇ ਲਏ। ਤਿੰਨ ਚੀਜ਼ਾਂ ਮੇਨ ਹੁੰਦੀਆਂ। ਆ ਭਿਉਣਾ ਲੱਗੀ ਆਪਾਂ ਬੱਤੀ।
ਹਵਾ ਆ ਗਈ ਬਾਹਲੀ।
ਤਿੰਨ ਚੀਜ਼ਾਂ ਮੇਨ ਹੁੰਦੀਆਂ, ਘਰ ਦੇ ਡਾਕੂਮੈਂਟ, ਅਲੋਜੋ ਅਤੀਵਾ, ਅਲੋਜੋ ਅਤੀਵਾ ਤੇ ਹੋਸਪਿਤੀ ਸਭ ਤੋਂ ਮੇਨ ਉਹ ਹੋਣੀ ਚਾਹੀਦੀ ਆ। ਜਿਹੜੇ ਮਾਲਕ ਤੋਂ ਅਲੋਜੋ ਅਤੀਵਾ ਲਈ ਆ, ਉਹਦੇ ਡਾਕੂਮੈਂਟ। ਨੰਬਰ 2 ਤੇ ਨੂਲਾ ਓਸਤਾ ਪਾਸਪੋਰਟ ਤਾਂ ਹੁੰਦਾ ਹੀ ਆ। ਅਸਿਵਰਾਸਿਓਨੇ ਜ਼ਰੂਰੀ ਆ। ਅਸਿਵਰਾਸਿਓਨੇ ਵੀ ਮੰਗੀ ਆ। ਅਸਿਵਰਾਸਿਓਨੇ ਦੇ ਹਰ ਪੇਜ ਤੇ ਉਹ ਵਕੀਲ ਦੀ ਮੋਹਰ ਲੱਗੀ ਹੋਣੀ ਚਾਹੀਦੀ ਆ, ਜਿਹੜੇ ਵਕੀਲ ਤੋਂ ਅਸਿਵਰਾਸਿਓਨੇ ਬਣਾਉਣੀ ਆ, ਠੀਕ ਆ। ਦੁਰਕ, ਮਾਲਕ ਦੀ ਦੁਰਕ ਨਾਲ ਲੱਗੀ ਆ। ਤੇ ਬਾਕੀ ਇਹੀ ਕੁਛ ਲੱਗਿਆ। 5 ਮਿੰਟਾਂ 'ਚ ਬਾਹਰ ਆ ਗਏ ਆ। ਨਹੀਂ, 5 ਤਾਂ ਨਹੀਂ, ਜ਼ਿਆਦਾ ਲੱਗ ਗਿਆ ਟਾਈਮ, 10-15 ਮਿੰਟ ਲੱਗ ਗਏ ਆ। ਤੇ ਸਾਡਾ ਜਿਹੜਾ ਵਕੀਲ ਸੀ ਨਾ, ਤੇ ਉਹ ਮੈਂ ਫੋਟੋ ਦੇ ਵਿੱਚ ਵੇਖ ਹੀ ਲਓਗੇ ਅੱਵਲ ਤਾਂ, ਉਹ ਹੈਗਾ ਬੜਾ ਨਿੱਕਾ ਜਿਹਾ ਤੇ ਪਰ ਬੜਾ ਤਿੱਖਾ ਉਹ।
ਬਹੁਤ ਚੱਲਦੀ ਆ।
ਉਹਦੀ ਬਹੁਤ ਚੱਲਦੀ ਆ, ਐਵੇਂ ਕਹਿ ਦਈਏ ਇੱਥੇ। ਤੇ ਬਾਕੀ ਆਹ ਹੁਣ ਕਿੱਟ ਜਮ੍ਹਾਂ ਕਰਾਉਣੇ ਡਾਕਖਾਨੇ 'ਚ, ਫਿਰ ਫਿੰਗਰਾਂ ਦੀ ਤਰੀਕ ਮਿਲੂਗੀ, ਹਨਾ। ਮਤਲਬ ਕਿ ਆਹ ਜਦੋਂ ਕਿੱਟ ਜਮ੍ਹਾਂ ਕਰਾਤੀ, ਬੰਦਾ ਇਹ ਕੰਮ ਕਰ ਸਕਦਾ ਕਿਤੇ ਵੀ, ਕੰਤਰਾਤੋ ਇਹਦਾ ਹੋ ਜਾਊਗਾ। ਤੇ ਫਿੰਗਰਾਂ ਦੀ ਤਰੀਕ ਲੈਂਦੇ ਆ, ਤੇ ਫਿੰਗਰ ਵੀ ਬੰਦੇ ਦੇ ਅੱਜ ਹੋ ਗਈ ਆ 20, 26 ਤਰੀਕ ਨੂੰ ਵੀਜ਼ਾ ਖਤਮ ਹੋ ਰਿਹਾ, ਉਦੋਂ ਪਹਿਲਾਂ ਪਹਿਲਾਂ ਫਿੰਗਰ ਵੀ ਕਰਾਉਣੇ ਆ। ਉਹਨੂੰ ਮੈਂ ਕਿਹਾ ਸੀ ਵੀ ਫਿੰਗਰ ਤੇ ਕਿੱਟ ਜਮ੍ਹਾਂ ਹੀ ਕਰੀਏ ਤਾਂ ਪਿੱਛੇ ਨਾ ਪੈ ਜਾਣ। ਤੇ ਚਲੋ, ਡਾਕਖਾਨੇ ਚੱਲਦੇ ਆ, ਆਜੋ ਡਾਕਖਾਨੇ ਲੈ ਕੇ ਚੱਲੀਏ। ਠੀਕ ਹੈ ਜੀ?
ਚਲੋ।
ਆ ਜਾ।
ਲਓ ਵੀ ਆਪਾਂ ਨਿਬੇੜਤਾ ਕੰਮ ਵੀ ਮੇਰਿਓ, ਇਹਦੀ ਏਸੀ ਦਾ ਬਾਹਲਾ ਖੜਕਾ। ਕੰਮ ਨਿਬੜ ਗਿਆ ਆਪਣਾ, ਪਰਫਾਤੂਰੇ ਵਾਲਾ ਕਿੱਟ ਵਾਲਾ ਕੰਮ ਨਿਬੜ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਦਿਖਾਇਆ, ਕਿੱਟ ਜਮ੍ਹਾਂ ਹੋ ਗਈ, ਫਿੰਗਰਾਂ ਦੀ ਤਰੀਕ ਮਿਲ ਗਈ ਆ, ਹਨਾ। ਤੇ ਇੱਥੇ ਇੱਕ ਗੱਲ ਹੋਰ ਖਿਆਲ ਰੱਖਿਓ ਵੀ ਫਿੰਗਰਾਂ ਦੀ ਤਰੀਕ ਤਕਰੀਬਨ ਤਕਰੀਬਨ ਤੁਹਾਡਾ ਵੀਜ਼ਾ ਲੰਘਣ ਤੋਂ ਬਾਅਦ ਹੀ ਮਿਲਦੀ ਹੈ ਹਰੇਕ ਨੂੰ। ਇਹ ਗੱਲ ਦਾ ਖਾਸ ਖਿਆਲ ਰੱਖਣਾ, ਜੇ ਵੀਜ਼ਾ ਲੰਘਣ ਤੋਂ ਬਾਅਦ ਦੀ ਮਿਲਦੀ ਆ। ਆਹ ਮਿਲੀ ਸੀਗੀ 8ਵੇਂ ਮਹੀਨੇ ਦੀ, ਹਨਾ, 4 ਤਰੀਕ, 8ਵੇਂ ਮਹੀਨੇ ਦੀ 4 ਤਰੀਕ ਮਿਲੀ ਸੀ ਇਹਨੂੰ ਫਿੰਗਰਾਂ ਦੀ ਹੁਣ।
ਹਾਂਜੀ ਹਾਂਜੀ।
ਤੇ ਵਕੀਲ ਦੇ ਰਾਹੀਂ ਪੈਕ ਕਰਵਾ ਦੀ ਆ ਕਸਤੂਰੇ ਨੂੰ ਫੇਰ ਦੁਬਾਰਾ ਵੀ ਇਹਦੀ ਵੀਜ਼ਾ ਲੰਘਣ ਤੋਂ ਬਾਅਦ ਆ ਫਿੰਗਰ। ਤੇ ਵੀਜ਼ਾ ਖਤਮ ਹੋ ਰਿਹਾ 26, ਐਸੇ 26 ਤਰੀਕ ਨੂੰ, ਰਹਿ ਗਏ 6, ਤੇ ਇਹਨਾਂ 6 ਦਿਨਾਂ ਦੇ ਵਿੱਚ ਵਿੱਚ ਫਿੰਗਰਾਂ ਦੀ ਤਰੀਕ ਵਿੱਚ ਵਿੱਚ ਲਿਆਉਣੀ ਆ। ਇਹ ਸਾਰਾ ਕੁਝ ਹੋ ਸਕਦਾ, ਹੱਲ ਹੋ ਸਕਦਾ ਇਹ ਬਾਈ ਵਕੀਲ, ਬਾਈ ਵਕੀਲ ਨਹੀਂ, ਬਾਈ ਵਕੀਲ,
ਬਾਏ ਵਕੀਲ।
ਬਾਈ ਵਕੀਲ ਦੇ ਰਾਹੀਂ ਹੋ ਸਕਦਾ ਸੰਭਵ। ਸੋ ਜਿਹੜੇ ਮੇਰੇ ਵੀਰ ਕਿੱਟਾਂ ਕੁੱਟਾਂ ਜਮ੍ਹਾਂ ਕਰਾਉਂਦੇ ਆ, ਇਹ ਗੱਲ ਦਾ ਖਾਸ ਖਿਆਲ ਰੱਖਿਓ ਵੀ ਜੇ ਤੁਹਾਡੀ ਫਿੰਗਰਾਂ ਦੀ ਤਰੀਕ ਤੇ ਵੀਜ਼ਾ ਖਤਮ ਹੋਣ ਤੋਂ ਬਾਅਦ ਦੀ ਆ ਤੇ ਤੁਸੀਂ ਫਿੰਗਰ ਕਰਾਉਣ ਜਾਂਦੇ ਆ, ਤੁਹਾਨੂੰ ਕੰਟਰੀ ਆਊਟ ਮਿਲ ਸਕਦਾ, ਦੇ ਰਹੇ ਆ ਕੰਟਰੀ ਆਊਟ। ਇਸ ਕਰਕੇ ਆਪਦੀ ਪੈਕ ਪਹਿਲੇ ਹੀ ਵਕੀਲ ਦੇ ਰਾਹੀਂ ਕੰਮ ਸਹੀ ਸੈੱਟ ਰੱਖੋ ਤੇ ਫਿੰਗਰ ਹੋਣ ਤੁਹਾਡੇ ਵੀਜ਼ਾ ਲੰਘਣ ਤੋਂ ਇੱਕ ਦਿਨ ਪਹਿਲਾਂ ਹੋ ਜਾਣ ਭਲਾ, ਕੋਈ ਚੱਕਰ ਨਹੀਂ, ਠੀਕ ਹੈ। ਬਾਕੀ ਅੱਜ ਦਾ ਪ੍ਰੋਸੈਸ ਇਹੀ ਸੀਗਾ ਤੇ ਹੁਣ ਵਿਖਾਵਾਂਗੇ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਕੀ ਕੀ ਪੇਪਰ ਚਾਹੀਦੇ, ਕੀ ਕੀ ਲੱਗਿਆ, ਹਨਾ। ਇੱਥੇ ਆ ਕੇ ਵੀ ਕੋਈ ਕੰਮ ਸੌਖੇ ਨਹੀਂ ਗੇ ਕਰਾਉਣੇ, ਸਾਰਾ ਕੁਝ ਪੈਸੇ ਦੀ ਖੇਡ ਆ ਇੱਥੇ। ਫਿੰਗਰ ਪਹਿਲਾਂ ਕਰਾਉਣੇ ਆ ਤਾਂ ਵੀ ਟੇਕੋ ਮੱਥਾ, ਫਿੰਗਰ ਬਾਅਦ ਚ ਕਰਾਉਣੇ ਆ ਤਾਂ ਵੀ ਟੇਕੋ ਮੱਥਾ। ਤੇ ਫਿੰਗਰਾਂ ਦੇ ਕੀ ਕੀ ਚਾਹੀਦਾ ਆਵੇ। ਮੇਰੇ ਮਾਲਕਾਂ ਦਾ ਵੀ ਫੋਨ ਆ ਗਿਆ, ਕਹਿੰਦੇ ਵੀ ਆ ਜਾ ਕੰਮ ਤੇ। ਤੇ ਇੱਦਾਂ ਹੀ ਆ ਸਾਰਾ ਕੁਛ। ਤੇ ਹੁਣ ਨਿਬੇੜ ਕੇ ਕੰਮ ਆ ਤੇ ਮੁੰਡੇ ਲਿਆਏ ਆ ਰੋਲ, ਚਿਕਨ ਰੋਲ। ਛਕੋ ਤੁਸੀਂ ਤਾਂ, ਤੁਸੀਂ ਕਦੋਂ ਖੜ ਗਏ, ਠੰਡਾ ਹੋ ਜਾਊਗਾ।
ਬਸ ਖਾਈ ਜਾਂਦੇ ਆ।
ਤੇ ਕੰਮਾਂ ਦੀ ਗੱਲ ਇੱਦਾਂ ਵੀ ਹੁਣ ਇਹਨੂੰ ਵੀ ਕੰਮ ਤੇ ਛੱਡਣਾ, 12 ਵਜੇ ਲੱਗਣਾ ਸੀਗਾ, ਇਹ ਵੀ ਲੇਟ ਆ। ਤੇ ਮੈਂ ਤਾਂ ਕੰਮ ਛੱਡ ਕੇ ਆਇਆ ਸੀ, ਫੇਰ ਲੱਗਣਾ ਸੀਗਾ, ਮੈਂ ਵੀ ਲੇਟ ਆ ਵੈਸੇ ਤਾਂ। ਤੇ ਉਹ ਬੰਦੇ ਨੇ ਆਪਣੇ ਨੇ ਸ਼ਾਮ ਨੂੰ ਜਾਣਾ ਕੰਮ ਤੇ ਰੈਸਟੋਰੈਂਟ ਦਾ, ਇਹ ਦੋਵੇਂ।